ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਅੱਜ punjab ਭਰ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ, ਜਿਸ ਕਰਕੇ ਠੰਡ ਦਾ ਪ੍ਰਕੋਪ ਵੱਧਦਾ ਹੋਇਆ ਨਜ਼ਰ ਆ ਰਿਹਾ। ਸੰਘਣੀ ਧੁੰਦ ਕਰਕੇ ਵਿਜ਼ੀਬਿਲਟੀ ਜ਼ੀਰੋ ਹੋਈ ਪਈ ਹੈ, ਜਿਸ ਦੇ ਕਰਕੇ ਵਾਹਨ ਜਿਹੜੇ ਆ ਘੱਟ ਗਤੀ ਦੇ ਵਿੱਚ ਚਲਾਏ ਜਾ ਰਹੇ ਨੇ ਤੇ ਅੱਜ ਪੂਰੇ punjab ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਜਾਰੀ ਹੈ।
Punjab ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ, ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ punjab ਬਣ ਰਿਹਾ ਹੈ ਰੰਗਲਾ punjab.
ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਵੀ ਇਸ ਟਾਈਮ ਸੰਘਣੀ ਧੁੰਦ ਛਾਈ ਹੋਈ ਆ, ਵਿਜ਼ੀਬਿਲਟੀ ਜ਼ੀਰੋ ਦੇ ਬਰਾਬਰ ਹੋਈ ਪਈ ਹੈ। ਪੁਲਿਸ ਦੇ ਵੱਲੋਂ ਵੀ, punjab ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਵਾਹਨਾਂ ਨੂੰ ਘੱਟ ਗਤੀ ਦੇ ਵਿੱਚ ਚਲਾਇਆ ਜਾਵੇ। ਤਾਂ ਜਲੰਧਰ ਦੇ ਵਿੱਚ ਇਸ ਟਾਈਮ ਵੈਦਰ ਕੀ ਕੁਝ ਕਹਿੰਦਾ ਹੈ, ਇਸ ਦੀ ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਸਾਡੇ ਨਾਲ ਫੋਨ ਲਾਈਨ ਤੇ ਸੁਰਿੰਦਰ ਜੁੜ ਗਏ ਨੇ। ਤਾਂ ਸੁਰਿੰਦਰ, ਇਸ ਟਾਈਮ ਜਲੰਧਰ ਦੇ ਵਿੱਚ ਮੌਸਮ ਕੀ ਕਹਿ ਰਿਹਾ ਹੈ?
ਬਿਲਕੁਲ ਅਮਾਨਤ, ਜਿੱਦਾਂ ਕਿ ਪਿਛਲੇ ਦੋ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦੋ ਦਿਨਾਂ 'ਚ ਕੋਹਰੇ ਤੋਂ, ਧੁੰਦ ਤੋਂ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਸੀ ਲੋਕਾਂ ਨੂੰ, ਪਰ ਅੱਜ ਸਵੇਰ ਤੋਂ ਹੀ ਧੁੰਦ ਬਹੁਤ ਜ਼ਿਆਦਾ ਹੈਗੀ ਹੈ।
ਜੀ
ਜਿਹੜੇ ਗੱਡੀਆਂ ਹੈਗੀਆਂ ਨੇ ਹੌਲੀ ਸਪੀਡ ਦੇ ਨਾਲ ਲਾਈਟਾਂ ਜਗਾ ਕੇ ਚੱਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ।
ਜੀ
ਔਰ ਇਸ ਦੇ ਬਾਬਤ ਜਿਹੜੇ ਸਿਹਤ ਵਿਭਾਗ ਦੇ ਮਾਹਰ ਨੇ, ਉਹਨਾਂ ਨੇ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਜਿਹੜੇ ਛੋਟੇ ਬੱਚੇ ਹੈਗੇ ਨੇ, ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਘਰੋਂ ਬਾਹਰ ਨਿਕਲਣ ਨਾ ਦਿੱਤਾ ਜਾਵੇ, ਕਿਉਂਕਿ ਠੰਡ ਦੇ ਨਾਲ ਗਲ ਦੀਆਂ ਬਿਮਾਰੀਆਂ ਜਾਂ ਛਾਤੀ ਦੀਆਂ ਬਿਮਾਰੀਆਂ ਜਿਹੜੀਆਂ ਇਹ ਹੋਣ ਦਾ ਖਦਸ਼ਾ ਜ਼ਰੂਰ ਦੱਸਿਆ ਜਾ ਰਿਹਾ।
ਜੀ
ਇਸ ਦੇ ਨਾਲ ਹੀ ਜਿਹੜੇ ਮੌਸਮ ਵਿਭਾਗ ਦੇ ਮਾਹਰ ਨੇ, ਉਹਨਾਂ ਨੇ ਕੱਲ੍ਹ ਦੇ ਮੀਂਹ ਦੀ ਜ਼ਰੂਰ ਭਵਿੱਖਬਾਣੀ ਕੀਤੀ ਵੀ ਕੱਲ੍ਹ ਮੀਂਹ ਪੈ ਸਕਦਾ, ਜਿਸ ਦੇ ਨਾਲ ਜਿਹੜੀਆਂ ਬਿਮਾਰੀਆਂ ਹੋ ਰਹੀਆਂ, ਸੁੱਕੀ ਠੰਡ ਦੇ ਨਾਲ ਜਿਹੜੀਆਂ ਬਿਮਾਰੀਆਂ ਹੋ ਰਹੀਆਂ ਨੇ, ਉਹਨਾਂ ਤੋਂ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੇਗੀ।
ਜੀ
ਪਰ ਫਿਲਹਾਲ ਅੱਜ ਧੁੰਦ ਬਹੁਤ ਜ਼ਿਆਦਾ ਹੈਗੀ ਹੈ। ਅਸੀਂ ਵੀ ਆਪਣੇ ਮਾਧਿਅਮ ਨਾਲ ਲੋਕਾਂ ਨੂੰ ਅਪੀਲ ਕਰਦੇ ਵੀ ਘਰੋਂ ਨਾ ਨਿਕਲੋ, ਜੇ ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਜਾਓ, ਅਦਰਵਾਈਜ਼ ਅਵੋਇਡ ਕਰੋ ਘਰੋਂ ਬਾਹਰ ਨਿਕਲਣਾ।
ਜੀ ਜੀ
ਔਰ ਖਾਸ ਕਰਕੇ ਇੱਕ ਗੱਲ ਹੋਰ ਹੈਗੀ ਹੈ ਕਿ ਜਿੱਦਾਂ ਜਿਹੜੇ ਗਰੀਬ ਤਬਕੇ ਦੇ ਲੋਕ ਹੈਗੇ ਨੇ, ਅਕਸਰ ਦੇਖਿਆ ਕਿ ਉਹ ਆਪਣੇ ਘਰਾਂ ਦੇ ਵਿੱਚ ਅੰਗੀਠੀਆਂ ਬਾਲ ਲੈਂਦੇ ਨੇ। ਅੰਗੀਠੀ ਬਾਲੋ ਪਰ ਬੂਹੇ ਬਾਰੀਆਂ ਜਿਹੜੀਆਂ ਉਹ ਨਾ ਬੰਦ ਕਰੋ, ਤਾਂ ਕਿ ਅੰਦਰ ਜਿਹੜੀ ਗੈਸ ਹੈਗੀ ਆ ਉਹ ਨਾ ਬਣ ਸਕੇ, ਜਿਹੜੀ ਜਾਨੀ ਨੁਕਸਾਨ ਜਿਹੜਾ ਹੈਗਾ ਉਸ ਤੋਂ ਬਚਿਆ ਜਾ ਸਕੇ।
ਜੀ ਬਿਲਕੁਲ
ਜੀ
ਜੀ ਬਿਲਕੁਲ। ਤਾਂ ਤਮਾਮ ਜਾਣਕਾਰੀ ਲਈ ਬਹੁਤ ਧੰਨਵਾਦ। ਤੇ ਜਿਵੇਂ ਕਿ ਸਾਡੇ ਸਹਿਯੋਗੀ ਸੁਰਿੰਦਰ ਨੇ ਦੱਸਿਆ ਕਿ ਇਸ ਸਮੇਂ ਜਲੰਧਰ ਦੇ ਵਿੱਚ ਧੁੰਦ ਦਾ ਕਹਿਰ ਜਾਰੀ ਹੈ, ਸੰਘਣੀ ਧੁੰਦ ਜਿਹੜੀ ਹੈ ਜਲੰਧਰ ਦੇ ਵਿੱਚ ਛਾਈ ਹੋਈ ਹੈ ਤੇ ਸਿਹਤ ਵਿਭਾਗ ਦੇ ਵੱਲੋਂ ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਛੋਟੇ ਬੱਚੇ ਜਾਂ ਫਿਰ ਜਿਹੜੇ ਬੁੱਢੇ ਨੇ ਉਹ ਘਰੋਂ ਬਾਹਰ ਨਾ ਨਿਕਲਣ, ਕਿਉਂਕਿ ਅਜਿਹੀ ਠੰਡ ਦੇ ਵਿੱਚ ਕਈ ਬਿਮਾਰੀਆਂ ਵੀ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਗਿਆਰਾਂ ਤਰੀਕ ਨੂੰ ਯਾਨੀ ਕਿ ਕੱਲ੍ਹ ਮੀਂਹ ਪੈਣ ਦੀ ਸੰਭਾਵਨਾ ਹੈ। ਤੇ ਇਸ ਤੋਂ ਇਲਾਵਾ ਪਟਿਆਲਾ ਦਾ ਵੈਦਰ ਕੀ ਕਹਿ ਰਿਹਾ ਹੈ, ਪਟਿਆਲਾ ਦਾ ਮੌਸਮ ਕੀ ਕੁਝ ਕਹਿ ਰਿਹਾ ਹੈ, ਇਸ ਦੀ ਜਾਣਕਾਰੀ ਲੈ ਲੈਂਦੇ ਹਾਂ। ਸਾਡੇ ਨਾਲ ਫੋਨ ਲਾਈਨ ਤੇ ਕੁਲਵਿੰਦਰ ਜੁੜ ਗਏ ਨੇ। ਕੁਲਵਿੰਦਰ, ਪਟਿਆਲੇ ਇਸ ਸਮੇਂ ਕਿਹੋ ਜਿਹਾ ਵੈਦਰ ਹੈ?
ਜੀ ਬਿਲਕੁਲ, ਪਟਿਆਲਾ ਦੇ ਵਿੱਚ ਅਹ, ਜਿਹੜਾ ਹੈਗਾ ਘਣਾ ਤੋਂ ਜਿਹੜਾ ਕੋਹਰਾ ਹੈ ਉਹ ਛਾਇਆ ਹੋਇਆ ਹੈ ਤੇ ਠੰਡ ਬਹੁਤ ਜ਼ਿਆਦਾ ਹੋ ਰੱਖੀ ਹੈ ਤੇ ਔਰ ਜਿਹੜੇ ਕੋਹਰੇ ਕਾਰਨ ਔਰੇਂਜ ਅਲਰਟ ਜਿਹੜਾ ਹੈਗਾ ਉਹ ਕਰ ਰੱਖਿਆ ਹੈ ਮੌਸਮ ਵਿਭਾਗ ਵੱਲੋਂ ਜੀ।
ਜੀ। ਜੀ ਜੀ ਇਸ ਸਮੇਂ ਕਿੰਨੀ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਦਾ ਕੀ ਕਹਿਣਾ ਹੈ, ਤਾਪਮਾਨ ਕਿਹੋ ਜਿਹਾ ਹੈ ਪਟਿਆਲੇ ਦੇ ਵਿੱਚ?
ਜੀ, ਇਹ ਬਹੁਤ ਜ਼ਿਆਦਾ ਜਿਹੜੀ ਹੈਗੀ ਧੁੰਦ ਪੈ ਰੱਖੀ ਹੈ ਕਿ ਜਿਹੜੀ ਆਵਾਜਾਈ ਹੈ ਉਹ ਬਿਲਕੁਲ ਹੀ ਠੱਪ ਹੋ ਰੱਖੀ ਹੈ। ਜਿਹੜੀ ਗੱਡੀਆਂ ਵਗੈਰਾ ਜਾਂ ਕੋਈ ਹੈਵੀ ਵਹੀਕਲ ਉਹ ਬਹੁਤ ਹੀ ਸਲੋ ਜਿਹੜਾ ਜਾ ਰਿਹਾ ਤੇ ਡਿੱਪਰ ਲਗਾ ਕੇ ਜਿਹੜਾ ਹੈਗਾ ਜਾਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਸਲੋ ਸਲੋ ਬਿਲਕੁਲ ਹੀ ਹੌਲੀ ਹੌਲੀ ਜਿਹੜੀ ਗੱਡੀਆਂ ਚੱਲ ਰਹੀਆਂ ਨੇ ਤੇ ਦੋ ਤੋਂ ਤਿੰਨ ਦੇ ਜਿਹੜੇ ਡਿ- ਦਾ ਡਿਗਰੀ ਤਾਪਮਾਨ ਜਿਹੜਾ ਰਾਤ ਦਾ ਉਹ ਡਿੱਗ ਚੁੱਕਿਆ ਹੈ ਤੇ ਹੁਣ ਹੁਣ ਜਿਹੜੇ ਕਾਫੀ ਜ਼ਿਆਦਾ ਜਿਹੜੀ ਧੁੰਦ ਹੈ ਉਹ ਗ- ਛਾਈ ਹੋਈ ਹੈ ਬੱਦਲਾਂ ਦੇ ਵਿੱਚ।
ਜੀ ਬਿਲਕੁਲ, ਤੱਕ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੈ ਕਿ punjab ਭਰ ਦੇ ਵਿੱਚ, punjab ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਅੱਜ ਸੰਘਣੀ ਧੁੰਦ ਜਿਹੜੀ ਆ ਛਾਈ ਹੋਈ ਹੈ, ਜਿਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ dainiksavera ਦੇ ਮਾਧਿਅਮ ਤੋਂ ਕਿ ਜੇਕਰ ਤੁਹਾਨੂੰ ਜ਼ਰੂਰੀ ਕੰਮ ਹੈ, ਕੋਈ ਜ਼ਰੂਰੀ ਕੰਮ ਹੈਗਾ ਆ ਤਾਂ ਹੀ ਘਰੋਂ ਬਾਹਰ ਨਿਕਲੋ, ਕਿਉਂਕਿ ਬਹੁਤ ਜ਼ਿਆਦਾ ਸੰਘਣੀ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਜ਼ੀਰੋ ਦੇ ਬਰਾਬਰ ਹੋਈ ਪਈ ਹੈ, ਜਿਸ ਕਰਕੇ ਵਾਹਨ ਵੀ ਜਿਹੜੇ ਆ ਲਾਈਟਾਂ ਜਗਾ ਕੇ ਹੌਲੀ ਹੌਲੀ ਚੱਲ ਰਹੇ ਨੇ, ਤਾਂ ਕੋਈ ਹਾਦਸਾ ਨਾ ਵਾਪਰੇ ਇਸ ਕਰਕੇ ਵਾਹਨਾਂ ਨੂੰ ਘੱਟ ਗਤੀ ਦੇ ਵਿੱਚ ਹੀ ਚਲਾਇਆ ਜਾਵੇ ਤੇ ਜ਼ਰੂਰੀ ਕੰਮ ਹੋਣ ਕਰਕੇ ਹੀ ਘਰੋਂ ਬਾਹਰ ਨਿਕਲਿਆ ਜਾਵੇ। ਤਾਂ ਜੋਤੀ ਅੰਮ੍ਰਿਤਸਰ ਤੋਂ ਸਾਡੇ ਨਾਲ ਜੁੜ ਗਏ ਨੇ। ਜੋਤੀ, ਇਸ ਸਮੇਂ ਅੰਮ੍ਰਿਤਸਰ ਦਾ ਮੌਸਮ ਕੀ ਕੁਝ ਕਹਿ ਰਿਹਾ ਹੈ?
ਜੀ ਬਿਲਕੁਲ, ਮੌਸਮ ਇਸ ਵੇਲੇ ਸੰਘਣੀ ਧੁੰਦ ਦੇ ਨਾਲ ਠੰਡ ਦਾ ਕਹਿਰ ਹੈ। ਲੋਕੀ ਠੰਡ ਨਾਲ ਦੋ ਚਾਰ ਹੋ ਰਹੇ ਨੇ, ਮਗਰ ਜਿਹੜੀ ਵਿਜ਼ਿਬਿਲਟੀ ਹੈ ਇਸ ਵੇਲੇ ਉਹ ਜ਼ੀਰੋ ਪਰਸੈਂਟ ਨਜ਼ਰ ਆ ਰਹੀ ਹੈ, ਤੋ ਇਸ ਕਰਕੇ ਵਾਹਨ ਜਿਹੜੇ ਨੇ ਬਹੁਤ ਰੇਂਗ ਰੇਂਗ ਕੇ ਚੱਲਦੇ ਪਏ ਨੇ।
ਜੀ। ਜੀ।
ਆਉਣ ਵਾਲੇ ਕੁਝ ਦਿਨ ਹੋਰ ਮੌਸਮ ਵਿਭਾਗ ਕਹਿ ਰਿਹਾ ਹੈ ਕਿ ਐਸੇ ਤਰ੍ਹਾਂ ਹੀ ਧੁੰਦ ਦਾ ਕਹਿਰ ਜਾਰੀ ਰਹੇਗਾ, ਕਿਉਂਕਿ ਸਰਦੀ ਬਹੁਤ ਹੈ, ਤਾਪਮਾਨ ਬਹੁਤ ਨੀਚੇ ਗਿਰ ਚੁੱਕਾ ਹੋਇਆ ਹੈ।
ਜੀ।
ਰਾਤ ਦੀ ਗੱਲ ਕਰੀਏ ਤੇ ਰਾਤੀ ਦਾ ਤਾਪਮਾਨ ਤਿੰਨ ਡਿਗਰੀ ਰਹਿੰਦਾ ਹੈ, ਮਗਰ ਦਿਨ ਦਾ ਦਿਨ ਵੇਲੇ ਇਹ ਤਾਪਮਾਨ ਬਾਰਾਂ ਡਿਗਰੀ ਤੱਕ ਪਹੁੰਚ ਜਾਂਦਾ ਹੈ।
ਜੀ।
ਸੋ ਹਲਕੀ ਧੁੱਪ ਵੀ ਨਿਕਲ ਆਉਂਦੀ ਹੈ, ਜਿਸ ਨਾਲ ਥੋੜੀ ਜਿਹੀ ਠੰਡ ਤੋਂ ਰਾਹਤ ਮਿਲਦੀ ਹੈ, ਮਗਰ ਧੁੰਦ ਬਹੁਤ ਜ਼ਿਆਦਾ ਹੈ, ਜਿਸ ਕਰਕੇ ਆਉਣ ਜਾਣ ਵਾਲਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੋਤੀ, ਅੱਜ ਅੰਮ੍ਰਿਤਸਰ ਦੇ ਵਿੱਚ ਧੁੱਪ ਨਿਕਲਣ ਦਾ ਕੋਈ ਆਸਾਰ ਹੈਗਾ ਆ?
ਮੌਸਮ ਵਿਭਾਗ ਜੀ, ਜਿਸ ਤਰ੍ਹਾਂ ਦਾ ਇਸ ਵੇਲੇ ਦਾ ਮੌਸਮ ਹੈ ਉਸ ਮੁਤਾਬਿਕ ਤਾਂ ਨਹੀਂ ਲੱਗਦਾ ਹੈ। ਕੱਲ ਵੀ ਇਸੇ ਤਰ੍ਹਾਂ ਹੀ ਧੁੰਦ ਸੀਗੀ, ਮਗਰ ਨੌ ਸਾਢੇ ਨੌ ਵਜੇ ਧੁੰਦ ਜਿਹੜੀ ਹੈ ਉੱਠ ਗਈ ਸੀਗੀ, ਮਗਰ ਹੁਣ ਜਿਹੜਾ ਜਿਹੜਾ ਮੌਸਮ ਹੈ ਇਸ ਵੇਲੇ ਨੌ ਵੱਜ ਚੁੱਕੇ ਨੇ, ਮਗਰ ਧੁੰਦ ਛੱਟਣ ਦਾ ਨਾਮ ਨਹੀਂ ਹੈ।
ਜੀ।
ਧੁੰਦ ਬਹੁਤ ਸੰਘਣੀ ਹੈ, ਬਹੁਤ ਵਾਹਨ ਜਿਹੜੇ ਨੇ ਬਹੁਤ ਹੌਲੀ ਚੱਲ ਰਹੇ ਨੇ। ਇਸ ਨੂੰ ਦੇਖਿਆ ਜਾਏ ਕਿ ਜਿਸ ਤਰ੍ਹਾਂ ਕੱਲ ਧੁੰਦ ਸੀਗੀ ਤੇ ਧੁੰਦ ਹਟ ਗਈ ਸੀਗੀ ਨੌ ਕੁ ਵਜੇ ਤੇ ਦਸ ਕੁ ਵਜੇ ਸਾਨੂੰ ਸੂਰਜ ਦੇ ਦਰਸ਼ਨ ਹੋ ਗਏ ਸਨ। ਤਾਪਮਾਨ ਦੇ ਵਿੱਚ ਫਿਰ ਥੋੜਾ ਜਿਹਾ ਵਾਧਾ ਹੋ ਗਿਆ ਸੀਗਾ, ਲੋਕਾਂ ਨੂੰ ਜਿਹੜੀ ਸਰਦੀ ਦੀ ਮਾਰ ਹੋ ਰਹੀ ਸੀਗੀ ਉਹ ਤੋਂ ਥੋੜਾ ਨਿਜਾਤ ਮਿਲੀ ਸੀਗੀ।
ਜੀ।
ਇਹਦੇ ਧੁੰਦ ਦੀ ਵਿਜ਼ਿਬਿਲਟੀ ਦੇ ਕਾਰਨ ਜਿਹੜੀਆਂ ਹਵਾਈ ਸੇਵਾਵਾਂ ਨੇ ਉਹ ਕਾਫੀ ਪ੍ਰਭਾਵਿਤ ਹੋ ਰਹੀਆਂ ਨੇ। ਇਸ ਤੋਂ ਇਲਾਵਾ ਰੇਲ ਗੱਡੀਆਂ ਵੀ ਆਪਣੇ ਸਮੇਂ ਤੋਂ ਲੇਟ ਚੱਲ ਰਹੀਆਂ ਨੇ। ਅਸੀਂ ਵੀ ਲੋਕਾਂ ਨੂੰ ਇਹੀ ਕਵਾਂਗੇ ਕਿ ਤੁਸੀਂ ਆਪਣੀ ਜੇ ਕਿਤੇ ਜ਼ਰੂਰੀ ਜਾਣਾ ਹੈ ਤਾਂ ਘਰੋਂ ਨਿਕਲਣ, ਜੇ ਘਰ ਜਾਣਾ ਜ਼ਰੂਰੀ ਹੈ ਤੇ ਆਪਣੇ ਵਾਹਨ ਨੂੰ ਬੜਾ ਹੀ ਪ੍ਰੀਕਾਸ਼ਨਲੀ ਚਲਾਉਣ ਔਰ ਧੁੰਦ ਦਾ ਬਚਾਅ ਕਰਨ, ਕਿਸੇ ਤਰ੍ਹਾਂ ਦੀ ਦੁਰਘਟਨਾ ਤੋਂ ਆਪਣੇ ਆਪ ਨੂੰ ਸੇਵ ਕਰਕੇ ਚੱਲਣ।
ਜੀ। ਜੀ ਬਿਲਕੁਲ, ਤਾਂ ਪੰਜਾਬ ਦੇ ਵਿੱਚ ਅੱਜ ਸੰਘਣੀ ਧੁੰਦ ਦਾ ਕਹਿਰ ਜਾਰੀ ਆ, ਜਿਸ ਕਰਕੇ ਅਸੀਂ ਖਾਸ ਕਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲੋ, ਕਿਉਂਕਿ ਤਾਪਮਾਨ ਦੇ ਵਿੱਚ ਵੀ ਭਾਰੀ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਜਿਵੇਂ ਕਿ ਸਾਡੇ ਸਹਿਯੋਗੀ ਜੋਤੀ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਰਾਤ ਦੇ ਸਮੇਂ ਤਾਪਮਾਨ ਤਿੰਨ ਡਿਗਰੀ ਤੱਕ ਗਿਰ ਜਾਂਦਾ ਹੈ, ਤਿੰਨ ਡਿਗਰੀ ਤੱਕ ਪਹੁੰਚ ਜਾਂਦਾ ਹੈ, ਤਾਂ ਭਾਰੀ ਗਿਰਾਵਟ ਜਿਹੜੀ ਆ ਤਾਪਮਾਨ ਦੇ ਵਿੱਚ ਦਰਜ ਕੀਤੀ ਜਾ ਰਹੀ ਹੈ। ਇਸ ਕਰਕੇ ਲੋਕਾਂ ਨੂੰ ਅਪੀਲ ਆ, ਬੱਚਿਆਂ ਨੂੰ, ਬੁੱਢਿਆਂ ਨੂੰ ਜਿਹੜਾ ਆ ਘਰੋਂ ਬਾਹਰ ਨਾ ਕੱਢਿਆ ਜਾਵੇ, ਕਿਉਂਕਿ ਅਜਿਹੇ ਮੌਸਮ ਦੇ ਵਿੱਚ ਕਈ ਬਿਮਾਰੀਆਂ ਵੀ ਹੁੰਦੀਆਂ ਨੇ, ਲੋਕ ਬਿਮਾਰ ਹੋ ਜਾਂਦੇ ਨੇ। ਤੇ ਨਾਲ ਹੀ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਹਾਨੂੰ ਅਸੀਂ ਇਹ ਕਹਿ ਦਈਏ ਕਿ ਇਹ ਅਪੀਲ ਸਾਡੇ ਵੱਲੋਂ ਖਾਸ ਤੌਰ ਤੇ ਤੁਹਾਨੂੰ ਕੀਤੀ ਜਾਂਦੀ ਹੈ ਕਿ ਜੇਕਰ ਤੁਸੀਂ ਘਰੋਂ ਨਿਕਲਦੇ ਵੀ ਹੋ ਤਾਂ ਆਪਣੇ ਵਾਹਨ ਨੂੰ ਘੱਟ ਗਤੀ ਦੇ ਵਿੱਚ ਚਲਾਓ, ਕਿਉਂਕਿ ਅਜਿਹੀ ਸੰਘਣੀ ਧੁੰਦ ਦੇ ਵਿੱਚ ਵਿਜ਼ੀਬਿਲਟੀ ਜਿਹੜੀ ਹੈ ਜ਼ੀਰੋ ਦੇ ਬਰਾਬਰ ਹੋ ਜਾਂਦੀ ਹੈ, ਕੁਝ ਨਹੀਂ ਦਿਖਦਾ ਤੇ ਇਸ ਕਰਕੇ ਕਈ ਹਾਦਸੇ ਵੀ ਵਾਪਰਦੇ ਨੇ। ਇਸ ਕਰਕੇ ਅਜਿਹਾ ਕੋਈ ਹਾਦਸਾ ਨਾ ਵਾਪਰੇ, ਇਸ ਕਰਕੇ ਆਪਣੇ ਵਾਹਨ ਨੂੰ ਜਿੰਨੀ ਘੱਟ ਗਤੀ ਦੇ ਵਿੱਚ ਚਲਾ ਸਕਦੇ ਹੋ ਓਨੀ ਘੱਟ ਗਤੀ ਦੇ ਵਿੱਚ ਚਲਾਇਆ ਜਾਵੇ। ਤਾਂ ਅੱਜ ਪੂਰੇ ਹੀ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ, ਜਿਸ ਕਰਕੇ ਲੋਕ ਘਰੋਂ ਬਾਹਰ ਘੱਟ ਹੀ ਨਿਕਲ ਰਹੇ ਨੇ। ਬਹੁਤ ਹੀ ਘੱਟ ਮਾਤਰਾ ਦੇ ਵਿੱਚ ਜਿਹੜੀ ਆਵਾਜਾਈ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ, ਅੰਮ੍ਰਿਤਸਰ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ, ਪਟਿਆਲਾ ਦੇ ਵਿੱਚ, ਲੁਧਿਆਣਾ ਦੇ ਵਿੱਚ, ਤਾਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਅੱਜ ਸੰਘਣੀ ਧੁੰਦ ਦਾ ਕਹਿਰ ਜਾਰੀ ਹੈ। ਤੇ ਇਸ ਦੇ ਨਾਲ ਹੀ ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਗਿਆਰਾਂ ਤਰੀਕ ਨੂੰ ਯਾਨੀ ਕੱਲ੍ਹ ਮੀਂਹ ਪੈਣ ਦੀ ਸੰਭਾਵਨਾ ਹੈ। ਤਾਂ ਇਸੇ ਤਰ੍ਹਾਂ ਕੱਲ੍ਹ ਮੀਂਹ ਪੈਂਦਾ ਹੈ ਜਾਂ ਫਿਰ ਨਹੀਂ ਪੈਂਦਾ, ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਅਜੇ ਇਸ ਟਾਈਮ ਕਿਹੋ ਜਿਹਾ ਮਾਹੌਲ ਹੈ, ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਇਲਾਕੇ ਦਾ ਵੈਦਰ ਕੀ ਕੁਝ ਕਹਿ ਰਿਹਾ ਹੈ, ਕਿ ਤੁਹਾਡੇ ਇਲਾਕੇ ਵਿੱਚ ਧੁੰਦ ਪਈ ਆ, ਧੁੱਪ ਨਿਕਲੀ ਆ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੇ ਇਸੇ ਤਰ੍ਹਾਂ ਰੋਜ਼ ਵੈਦਰ ਦੀ ਨਵੀਂ ਅਪਡੇਟ ਦੇ ਲਈ ਦੇਖਦੇ ਰਹੋ dainiksavera ਟੀਵੀ।